ਸੋਨਾ ਚਾਂਦੀ ਖਰੀਦਣ ਵਾਲਿਆਂ ਦੇ ਲਈ ਇਹ ਵੱਡੀ ਖੁਸ਼ਖਬਰੀ ਹੈ ਤੇ ਹੁਣ ਵਿਆਹ ਸਮਾਗਮ ਹੋਵੇ ਜਾਂ ਫਿਰ ਕੋਈ ਫੈਸਟੀਵਲ ਜਾਂ ਫਿਰ ਕੋਈ ਫੰਕਸ਼ਨ ਕਿਉਂ ਨਾ ਹੋਵੇ, ਜੇਕਰ ਤੁਸੀਂ ਸੋਨਾ ਜਾਂ ਫਿਰ ਚਾਂਦੀ ਖਰੀਦਣਾ ਚਾਹੁੰਦੇ ਹੋ ਤਾਂ ਇਹ ਤੁਹਾਡੇ ਲਈ ਖਬਰ ਹੈ। ਘਰ ਦੇ ਵਿੱਚ ਜੇਕਰ ਬਹੁਤ ਸਾਰੀਆਂ ਜ਼ਰੂਰਤਾਂ ਹੁੰਦੀਆਂ ਨੇ, ਸੋਨਾ ਤੇ ਚਾਂਦੀ ਹਰ ਕੋਈ ਖਰੀਦਣਾ ਚਾਹੁੰਦਾ ਹੈ, ਤਾਂ ਇਹ ਖਬਰ ਤੁਹਾਡੇ ਲਈ ਹੈ ਕਿਉਂਕਿ ਸੋਨਾ ਤੇ ਚਾਂਦੀ ਹੁਣ ਸਸਤਾ ਹੋ ਚੁੱਕਿਆ ਹੈ। ਧੜਮ ਦੇਣਗੀਆਂ ਇਹਦੀਆਂ ਕੀਮਤਾਂ ਦੇ ਵਿੱਚ ਗਿਰਾਵਟ ਜਿਹੜੀ ਕਿ ਆਈ ਹੋਈ ਹੈ। ਦੱਸਦੀ ਕਿ ਸੋਮਵਾਰ ਦਸ ਮਾਰਚ ਨੂੰ ਯਾਨੀ ਕਿ ਅੱਜ ਸੋਨਾ ਸਸਤਾ ਹੋ ਗਿਆ। ਹੋਲੀ ਤੋਂ ਪਹਿਲਾਂ ਸੋਨੇ ਦੀ ਕੀਮਤ ਦੇ ਵਿੱਚ ਲਗਾਤਾਰ ਗਿਰਾਵਟ ਆ ਰਹੀ ਹੈ ਤੇ ਦੇਸ਼ ਦੇ ਵਿੱਚ ਹੋਲੀ ਚੌਦਾਂ ਮਾਰਚ ਦਿਨ ਸ਼ੁੱਕਰਵਾਰ ਨੂੰ ਹੈ। ਦੇਸ਼ ਦੇ ਪ੍ਰਮੁੱਖ ਸ਼ਹਿਰਾਂ ਦੇ ਵਿੱਚ ਚੌਵੀ ਕੈਰਟ ਸੋਨੇ ਦੀ ਕੀਮਤ ਜੇਕਰ ਦੱਸੀ ਜਾਵੇ ਤਾਂ ਸਤਾਸੀ ਹਜ਼ਾਰ ਸੱਤ ਸੌ ਰੁਪਏ ਦੇ ਆਸ-ਪਾਸ ਹੈ ਅਤੇ ਬਾਈ ਕੈਰਟ ਸੋਨੇ ਦੀ ਕੀਮਤ ਅੱਸੀ ਹਜ਼ਾਰ ਤਿੰਨ ਸੌ ਰੁਪਏ ਤੋਂ ਉੱਪਰ ਕਾਰੋਬਾਰ ਕਰ ਰਹੀ ਹੈ। ਤਾਂ ਇੱਕ ਕਿਲੋਗ੍ਰਾਮ ਚਾਂਦੀ ਦੀ ਕੀਮਤ।